ਸਵਾਗਤ ਹੈ ਤੁਹਾਡਾ ਸਾਡੇ ਚੈਨਲ ਵਿੱਚ। ਅੱਜ ਅਸੀਂ ਇਹ ਧਾਰੀਵਾਲ ਗੋਤ ਬਾਰੇ, ਧਾਲੀਵਾਲ, ਲੱਲੇ ਨਾਲ ਧਾਲੀਵਾਲ ਜਾਂ ਧਾਰੀਵਾਲ, ਸੋ ਇਹ ਧਾਲੀਵਾਲ ਗੋਤ ਜਿਹੜੀ ਹੈ, ਇਸ ਬਾਰੇ ਦੱਸਾਂਗੇ। ਇਸ ਗੋਤ ਜੋ ਗੁਰੂ ਸਾਹਿਬਾਨ ਵੇਲੇ ਉਸ ਸਮੇਂ ਬਹੁਤ ਇਹਨਾਂ ਨੇ ਗੁਰੂ ਸਾਹਿਬਾਨ ਦੀ ਮਦਦ ਵੀ ਕੀਤੀ। ਸੋ ਉਸ ਸਮੇਂ ਬਹੁਤ ਸਾਰੇ ਧਾਲੀਵਾਲ ਸਿੱਖ ਵੀ ਬਣੇ। ਸੋ ਇਹਨਾਂ ਦਾ ਜੋ ਇਤਿਹਾਸ ਹੈ, ਉਹ ਜੋ ਕਿਤਾਬਾਂ ਛਪਿਆ ਹੋਇਆ, ਜੋ Jattan Da Itehas ਵਿੱਚ ਕਿਤਾਬਾਂ ਛਪਿਆ ਹੋਇਆ, ਹੋਰਾਂ ਵਿੱਚ ਧਾਲੀਵਾਲ ਗੋਤ ਦਾ ਇਤਿਹਾਸ ਹੈ। ਸੋ ਅਸੀਂ ਇਸ ਵਿੱਚ ਆਪ ਜੀ ਨੂੰ ਦੱਸਾਂਗੇ ਧਾਲੀਵਾਲ ਗੋਤ ਦਾ ਇਤਿਹਾਸ। ਇਹ ਇਤਿਹਾਸ ਧਾਲੀਵਾਲ ਵੰਸਾਵਲੀ ਗੋਤ, ਜਿਹੜੀ ਇਤਿਹਾਸ ਧਾਲੀਵਾਲ ਵੰਸਾਵਲੀ ਪੁਸਤਕ ਹੈ। ਸੋ ਇਸ ਵਿੱਚ ਵੀ ਕਾਫੀ ਜਿਹੜੀ ਜਾਣਕਾਰੀ ਦਿੱਤੀ ਹੋਈ ਹੈ ਧਾਲੀਵਾਲ ਗੋਤ ਬਾਰੇ। ਇਹ ਜਿਹੜੀ ਪੁਸਤਕ ਹੈ, ਇਹ ਚਤਿੰਨ ਸਿੰਘ ਧਾਲੀਵਾਲ ਨੇ ਲਿਖੀ ਹੈ। ਸੋ ਧਾਲੀਵਾਲ ਜਿਹੜਾ ਇੱਕ ਹੋਰ ਪੁਸਤਕ ਹੈ ਧਾਲੀਵਾਲ ਇਤਿਹਾਸ, ਨੰਬਰਦਾਰ ਕਰਤਾਰ ਸਿੰਘ ਲੋਹਾਰਾ ਨੇ ਵੀ ਲਿਖੀ ਹੈ। ਸੋ ਐਚ.ਐਸ. ਰੋਜ਼ ਅਤੇ ਇਬਸਟਨ ਅਤੇ ਐਚ.ਐਸ. ਰੋਜ਼ ਨੇ ਧਾਲੀਵਾਲਾਂ ਬਾਰੇ ਵੀ ਜਿਹੜੀ ਉਹ ਇਹ ਪੁਸਤਕ ਲਿਖੀ ਹੈ। ਸੋ ਕਈ ਪੁਸਤਕਾਂ ਜਿਹੜੀਆਂ ਵਿੱਚ ਉਹ ਧਾਲੀਵਾਲਾਂ ਦਾ ਗੋਤ ਦਾ ਜ਼ਿਕਰ ਹੈ। ਇਹਨਾਂ ਨੇ ਗੁਰੂ ਸਾਹਿਬਾਨ ਵੇਲੇ ਬਹੁਤ ਸਾਰੇ ਸਿੱਖ ਵੀ ਬਣੇ ਜਾਂ ਬਹੁਤ ਸਾਰੇ ਦੂਸਰੇ ਧਰਮਾਂ ਵਿੱਚ ਵੀ ਚਲੇ ਗਏ। ਸੋ ਇਸ ਤਰ੍ਹਾਂ ਇਹ ਤਾਂ ਸਾਰੇ ਹੀ ਗੋਤਾਂ ਵਿੱਚ ਹੁੰਦਾ ਹੈ। ਅਸੀਂ ਸਿਰਫ ਇਤਿਹਾਸ ਹੀ ਤੁਹਾਡੇ ਨਾਲ ਸਾਂਝਾ ਰੱਖਣਾ ਚਾਹੁੰਦੇ ਹਾਂ। ਅਸੀਂ ਕਿਸੇ ਨੂੰ ਸਪੋਰਟ ਨਹੀਂ ਕਰਦੇ। ਅਸੀਂ ਸਿਰਫ ਜੋ ਕਿਤਾਬਾਂ ਵਿੱਚ ਲਿਖਿਆ ਇਤਿਹਾਸ ਹੈ, ਉਹ ਦੱਸਣਾ ਚਾਹੁੰਦੇ ਹਾਂ ਕਿ ਕਿਤਾਬਾਂ ਵਿੱਚ ਕੀ ਲਿਖਿਆ ਹੋਇਆ ਹੈ ਜਾਂ ਇਹਨਾਂ ਦੇ ਪਿਛੋਕੜ ਕੀ ਹੈ ਨਾ। ਪਿਛੋਕੜ ਤਾਂ ਕਿਤੋਂ ਆਇਆ ਹੀ ਹੈ। ਕਈ ਤਾਂ ਗੁਰੂ ਸਾਹਿਬਾਨ ਤੋਂ ਵੀ ਪਹਿਲਾਂ ਪੁਰਾਣੇ ਜਿਹੜੇ ਚੱਲਦੇ ਆ ਰਹੇ ਹਨ ਉਹਨਾਂ ਦੀ ਗੋਤ। ਸੋ ਉਹਨਾਂ ਨੇ ਗੁਰੂ ਸਾਹਿਬਾਨ ਨੇ ਥੋੜ੍ਹਾ ਸਪੋਰਟ ਕੀਤਾ ਸੀ ਇਹਨਾਂ ਨੂੰ। ਉਹਨਾਂ ਨੇ ਸਿਰਫ ਆਪਣੇ ਨਾਲ ਮਿਲਾਇਆ ਅਤੇ ਆਪਣੀ ਵਿਚਾਰਧਾਰਾ ਨੂੰ ਇਹਨਾਂ ਨੇ ਸਾਹਮਣੇ ਰੱਖਿਆ ਅਤੇ ਇਹਨਾਂ ਨੇ ਉਹਨਾਂ ਦੀ ਵਿਚਾਰਧਾਰਾ ਨੂੰ ਕਾਫੀ ਮੰਨਿਆ, ਜਿੱਦਾਂ ਕਾਫੀ ਧਾਲੀਵਾਲਾਂ ਨੇ। ਸੋ ਆਓ ਆਪਾਂ ਜਾਣਦੇ ਹਾਂ ਇਹਨਾਂ ਦੇ ਇਤਿਹਾਸ ਜਾਂ ਪਿਛੋਕੜ ਇਹਨਾਂ ਦਾ ਕੀ ਸੀਗਾ ਸ਼ੁਰੂ ਤੋਂ। ਕਈ ਗੱਲਾਂ ਵਿੱਚ ਮਿਸ ਵੀ ਹੋ ਸਕਦੀਆਂ ਹਨ, ਪਰ ਥੋੜ੍ਹਾ ਜਿਹਾ ਸ਼ਾਰਟ ਵਿੱਚ ਅਸੀਂ ਇਤਿਹਾਸ ਇਹਨਾਂ ਦਾ ਦੱਸਦੇ ਹਾਂ। ਜਿਹੜਾ ਪੰਜਾਬ ਕਾਸਟ ਸਰ ਇਬਸਟਨ ਦੀ ਜਿਹੜੀ ਬੁੱਕ ਹੈ, ਵਿੱਚ ਧਾਲੀਵਾਲ ਜੱਟਾਂ ਨੂੰ ਧਾਰੀਵਾਲ, ਹਰਾਰੇ ਨਾਲ ਧਾਰੀਵਾਲ ਉਹ ਲਿਖਿਆ ਹੈ। ਇਹਨਾਂ ਨੂੰ ਧਾਰਾ ਨਗਰ ਵਿੱਚੋਂ ਆਏ ਭੱਟੀ ਰਾਜਪੂਤ ਉਹ ਮੰਨਦੇ ਹਨ, ਜਿਹੜੇ ਸਰ ਇਬਸਟਨ ਇਬਟਸਨ ਜੋ ਸਨ, ਉਹ ਆਪਣੇ ਜਿਹੜੇ ਇਹਨਾਂ ਨੂੰ ਭੱਟੀ ਰਾਜਪੂਤ ਮੰਨਦੇ ਹਨ। ਅਸਲ ਵਿੱਚ ਧਾਲੀਵਾਲਾਂ ਦਾ ਜਿਹੜਾ ਮੁੱਖ ਸਥਾਨ ਰਾਜਸਥਾਨ ਦਾ ਧੌਨਪੁਰ ਖੇਤਰ ਹੈ। ਇਹ ਲੋਕ ਧੌਲ ਭਾਵ ਬਲਦ ਤੇ ਗਊਆਂ ਪਾਲ ਕੇ ਗੁਜ਼ਾਰਾ ਕਰਦੇ ਸਨ। ਧੌਲ ਬਲਦ ਨੇ ਕਹਿੰਦੇ ਧੌਲ। ਸੋ ਉਸ ਵੇਲੇ ਇਹ ਗਊਆਂ ਦਾ ਪਾਲਦੇ ਤੇ ਬਲਦ ਪਾਨਾ ਰੱਖਦੇ। ਸੋ ਇਹਨਾਂ ਨੂੰ ਜਿਹੜਾ ਇਹ ਲੋਕ ਧੌਲ ਭਾਵ ਗਊਆਂ ਰੱਖਦੇ ਸਨ, ਠੀਕ ਹੈ। ਇਹਨਾਂ ਨੂੰ ਧੌਲ ਪਾਲ ਕਿਹਾ ਜਾਂਦਾ ਸੀ। ਇਹ ਕਾਲਜੀ ਜਿੱਦਾਂ ਪੈ ਜਾਂਦੀ ਹੈ। ਧੌਲ ਪਾਲ ਸ਼ਬਦ ਜਿਹੜਾ ਆ ਤੱਤਵ ਰੂਪ ਵਿੱਚ ਬਦਲ ਕੇ ਮਾਲਵੇ ਵਿੱਚ ਧਾਲੀਵਾਲ ਤੇ ਮਾਝੇ ਵਿੱਚ ਧਾਰੀਵਾਲ ਬਣ ਗਿਆ। ਅਸਲ ਵਿੱਚ ਭੱਟੀ ਰਾਜਪੂਤਾਂ ਦਾ ਮੁੱਖ ਜਿਹੜਾ ਸਥਾਨ ਹੈਗਾ ਰਾਜਸਥਾਨ ਦਾ ਜੈਸਲਮੇਰ ਖੇਤਰ ਹੈ। ਧਾਰਾ ਨਗਰੀ ਵਿੱਚ ਪਰਮਾਰ ਰਾਜਪੂਤਾਂ ਦਾ ਰਾਜ ਸੀ। ਧਾਰਾ ਨਗਰੀ ਮੱਧ ਪ੍ਰਦੇਸ਼ ਦੇ ਉਜੈਨ ਖੇਤਰ ਵਿੱਚ ਹੈ। ਇਸ ਇਲਾਕੇ ਨੂੰ ਮਾਲਵਾ ਕਿਹਾ ਜਾਂਦਾ ਹੈ। 12ਵੀਂ ਸਦੀ ਦੇ ਆਰੰਭ ਵਿੱਚ ਰਾਜਾ ਜਗਦੇਊ ਪਰਮਾਰ ਕਈ ਰਾਜਪੂਤ ਕਬੀਲਿਆਂ ਨੂੰ ਨਾਲ ਲੈ ਕੇ ਪੰਜਾਬ ਆਇਆ ਸੀ। 12ਵੀਂ ਸਦੀ ਵਿੱਚ ਬਾਬਾ ਸਿੱਧ ਭੋਏ ਵੀ ਰਾਜੇ ਜਗਦੇਊ ਦਾ ਮਿੱਤਰ ਸੀ। ਇਹਨਾਂ ਦੋਹਾਂ ਨੇ ਰਲ ਕੇ ਰਾਜਸਥਾਨ ਵਿੱਚ ਗਜਨੀ ਵਾਲੇ ਤੁਰਕਾਂ ਨਾਲ ਕਈ ਲੜਾਈਆਂ ਲੜੀਆਂ। ਆਮ ਲੋਕਾਂ ਨੇ ਬਾਬਾ ਸਿੱਧ ਭੋਏ ਦੇ ਕਬੀਲੇ ਨੂੰ ਵੀ ਧਾਰਾ ਨਗਰੀ ਤੋਂ ਆਏ ਸਮਝ ਲਿਆ ਸੀ। ਭੋਏ ਬਾਗੜ ਵਿੱਚ ਰਹਿੰਦਾ ਸੀ। ਧਾਲੀਵਾਲ ਭਾਈਚਾਰੇ ਦੇ ਲੋਕ ਧੌਲਪੁਰ ਖੇਤਰ ਤੋਂ ਉੱਠ ਕੇ ਕੁਝ ਜੋਧਪੁਰ ਤੇ ਬਾਕੀ ਰਾਜਸਥਾਨ ਦੇ ਬਾਗੜ ਇਲਾਕੇ ਵਿੱਚ ਆ ਕੇ ਵਸ ਗਏ। ਮਾਲਵੇ ਦੇ ਪ੍ਰਸਿੱਧ ਇਤਿਹਾਸਕਾਰ ਸਰਬਨ ਸਿੰਘ ਬੀਰ ਨੇ ਇੱਕ ਵਾਰੀ ਪੰਜਾਬੀ ਟ੍ਰਿਬਿਊਨ ਲਿਖਿਆ ਸੀ, ਅਸਲ ਵਿੱਚ ਧਾਲੀਵਾਲ ਲੋਕ ਚੰਬਲ ਘਾਟੀ ਦੇ ਧੌਲੀ ਪਾਲ ਯਾਨੀ ਗਊ ਪਾਲਕ ਸਨ, ਜਿੱਥੋਂ ਇਹ ਹੌਲੀ ਹੌਲੀ ਬਦਲ ਕੇ ਧਾਲੀਵਾਲ ਬਣ ਗਏ। ਚੰਬਲ ਦੇ ਕੰਢੇ ਰਾਜਸਥਾਨ ਦੀ ਰਿਆਸਤ ਧੌਲਪੁਰ ਦੀ ਜਿਹੜੀ ਰਾਜਧਾਨੀ ਸੀ, ਉਹ ਇਹਨਾਂ ਨਾਲ ਵੀ ਸੰਬੰਧ ਰੱਖਦੇ ਹਨ। 1947 ਈਸਵੀ ਤੋਂ ਪਹਿਲਾਂ ਘੱਗਰ ਨਦੀ ਦੇ ਕੰਢੇ ਪਚਾਹਦਾ ਮੁਸਲਮਾਨ ਰਿਹਾ ਕਰਦੇ ਸਨ, ਜੋ ਆਪਣੇ ਗੁਆਂਢੀ ਜੱਟ ਦੰਦੀਵਾਲ ਨੂੰ ਪਰੇਸ਼ਾਨ ਕਰਦੇ ਅਤੇ ਅੱਗੋਂ ਗਿੱਲਾਂ ਨਾਲ ਲੜਦੇ ਲੜਦੇ ਕਦੇ ਕਦਾਈਂ ਜਿਹੜੇ ਸਨ ਚਹਿਲਾਂ ਦੇ ਪਿੰਡ ਖਿਆਲੇ ਪੁੱਜ ਜਾਂਦੇ ਸਨ। ਪਚਾਹਦਿਆਂ ਦਾ ਹਮਲਾ ਤੇਜ਼ ਹੋ ਗਿਆ ਤਾਂ ਚਾਹਿਲਾਂ ਨੇ ਬਾਗੜ ਜਾ ਕੇ ਆਪਣੇ ਨਾਨਾ ਬਾਬਾ ਸਿੰਘ, ਜੋ ਧਾਲੀਵਾਲ ਸੀ, ਉਸ ਨੂੰ ਉਸ ਦੇ ਲਸ਼ਕਰ ਸਮੇਤ ਆ ਗਏ, ਲਸ਼ਕਰ ਲੈ ਆਏ। ਉਸ ਦਾ ਪਚਾਧਿਆਂ ਨਾਲ ਸਰਦੂਲਗੜ੍ਹ ਨੇੜੇ ਟਾਕਰਾ ਹੋਇਆ, ਪਰ ਮੁਕਾਬਲੇ ਵਿੱਚ ਬਾਬੇ ਦੇ ਲਸ਼ਕਰ ਨੇ ਪਚਾਧਿਆਂ ਦੇ ਆਗੂ ਬਾਬਾ ਹੱਕੇ ਡਾਲੇ ਨੂੰ ਪਾਰ ਬੁਲਾਇਆ, ਮਾਰ ਮੁਕਾਇਆ ਜਿੱਦਾਂ, ਜਿਸ ਦੀ ਮਜ਼ਾਰ ਸ਼ਹੀਦ ਵਜੋਂ ਘੱਗਰ ਨਦੀ ਦੇ ਕੰਢੇ 'ਤੇ ਬਣੀ ਹੋਈ ਹੈ ਤੇ ਅਜੇ ਵੀ ਉੱਥੇ ਮੇਲਾ ਲੱਗਦਾ ਹੈ। ਬਾਬਾ ਸਿੱਧ ਦੇ ਲਸ਼ਕਰ ਦਾ ਵੀ ਕਾਫੀ ਨੁਕਸਾਨ ਹੋਇਆ, ਪਰ ਪਚਾਧਿਆਂ ਨੇ ਬਾਬੇ ਦਾ ਪਿੱਛਾ ਨਾ ਛੱਡਿਆ। ਅਖੀਰ ਉਹ ਲੜਦਾ ਲੜਦਾ ਝੁਨੀਰ ਪਾਸ, ਭੰਨਿਆਂ ਪਾਸ ਸ਼ਹੀਦ ਹੋ ਗਿਆ, ਜਿਸ ਦਾ ਧੜ ਤਾਂ ਚੁੱਕਿਆ ਨਾ ਗਿਆ, ਪਰ ਖਿਆਲੇ ਦੇ ਲੱਲੂ ਪੱਤੀ ਦਾ ਬਾਬਾ ਜਿਹੜਾ ਲੱਲੂ, ਬਾਬਾ ਲੱਲੂ, ਜੋ ਖੁਦ ਵੀ ਧਾੜਵੀ ਸੀ, ਬਾਬੇ ਬਾਰੇ ਇੱਕ ਸਮਾਧ ਬਣਾ ਦਿੱਤੀ। ਅੱਗੇ ਜਾ ਕੇ ਧਾਲੀਵਾਲਾਂ ਨੇ ਆਪਣੇ ਬਹਾਦਰ ਬਜ਼ੁਰਗ ਬਾਬਾ ਸਿੱਧ ਭੋਏ ਦੀ ਯਾਦ ਵਿੱਚ ਹਰ ਸਾਲ ਇਕਾਦਸ਼ੀ ਵਾਲੇ ਦਿਨ ਮੇਲਾ ਲਾਉਣਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਧਾਲੀਵਾਲ ਦੱਖਣ ਤੋਂ ਉੱਤਰ ਵੱਲ ਨੂੰ ਗਏ, ਨਾ ਕਿ ਉੱਤਰ ਤੋਂ ਦੱਖਣ ਵੱਲ ਨੂੰ। ਬਾਬੇ ਦੇ ਲਸ਼ਕਰ ਵਿੱਚੋਂ ਬਚੇ ਖੁਚੇ ਧਾਲੀਵਾਲਾਂ ਨੇ ਪਹਿਲਾਂ ਮਾਨਸਾ ਦੇ ਪਿੰਡ ਭੰਮੇ ਕਲਾਂ, ਭੰਮੇ ਖੁਰਦ, ਰਾਮਾਨੰਦੀ, ਬਾਜੇਵਾਲਾ ਆਦਿ ਵਸਾਏ, ਫਿਰ ਧੌਲਾ ਤਪਾ ਵਸਾਇਆ, ਫਿਰ ਨਿਹੰਗ ਸਿੰਘ ਵਾਲਾ, ਫਿਰ ਕਪੂਰਥਲੇ ਦਾ ਧਾਲੀਵਾਲ ਬੇਟ ਅਤੇ ਗੁਰਦਾਸਪੁਰ ਦਾ ਧਾਰੀਵਾਲ ਵਸਾਇਆ। ਸੋ ਕਹਿੰਦੇ ਨੇ ਕਿ ਮੇਰੇ ਖਿਆਲ ਵਿੱਚ ਸਰਦਾਰ ਸਰਬਣ ਸਿੰਘ ਬੀਰ ਦੀ ਇਹ ਲਿਖਤ ਜਿਹੜੇ ਪੰਜਾਬ ਦੇ ਧਾਲੀਵਾਲ ਜੱਟਾਂ ਦੇ ਨਿਕਾਸ ਅਤੇ ਵਿਕਾਸ ਬਾਰੇ ਸਭ ਤੋਂ ਵੱਧ ਭਰੋਸੇਯੋਗ ਹੈ। ਇਹ ਗੱਲ ਬਿਲਕੁਲ ਠੀਕ ਹੈ ਕਿ ਧਾਲੀਵਾਲ ਜੱਟ ਯਾਦਵ ਬੰਸੀ ਭੱਟੀ ਹਨ। ਸੰਤ ਵਿਸਾਖਾ ਸਿੰਘ ਨੇ ਵੀ ਮਾਲਵਾ ਇਤਿਹਾਸ ਵਿੱਚ ਲਿਖਿਆ ਹੈ। ਇੱਕ ਮਾਲਵਾ ਇਤਿਹਾਸ ਪੁਸਤਕ ਹੈ, ਤੁਸੀਂ ਪੜ੍ਹ ਸਕਦੇ ਹੋ ਵੀ। ਉਹਨਾਂ ਨੇ ਲਿਖਿਆ ਕਿ ਧਾਲੀਵਾਲ ਧਾਰਾਂ ਤੋਂ ਨਿਕਲ ਕੇ ਬਮਰੌਲੀ ਨਗਰ ਵਿੱਚ ਵਸੇ, ਜੋ ਅੱਜ ਕੱਲ੍ਹ ਧੌਲਪੁਰ ਦੇ ਇਲਾਕੇ ਵਿੱਚ ਹਨ। ਇਹ 8ਵੀਂ ਸਦੀ ਦਾ ਮੱਧ ਸੀ। ਬਹੁਤ ਸਾਰੇ ਜੋਧਪੁਰ ਦੇ ਇਲਾਕੇ ਵਿੱਚ ਜਾ ਵਸੇ, ਕੁਝ ਸਰਸਾ ਦੇ ਪਾਸ ਘੱਗਰ ਦੇ ਨੇੜੇ ਆ ਵਸੇ, ਜਦਕਿ ਬਗਦਾਲ ਵਾਲੇ ਦਰਿੰਦਿਆਂ ਨੇ ਇਹਨਾਂ ਦੇ ਪ੍ਰਸਿੱਧ ਪਿੰਡ ਉਜਾੜਨੇ ਸ਼ੁਰੂ ਕਰ ਦਿੱਤੇ। ਇਹ ਜਿਹੜਾ ਸੀਗਾ 11ਵੀਂ ਸਦੀ ਦਾ ਅਖੀਰਲਾ ਸਮਾਂ ਸੀ। ਮਾਲਵੇ ਵਿੱਚ ਇਹਨਾਂ ਦੇ ਪ੍ਰਸਿੱਧ ਪਿੰਡ ਫੱਤਾ, ਝੁਨੀਰ, ਰਾਉਕੇ ਤੇ ਫਿਰ ਕਾਂਗੜ ਆਦਿ ਉੱਥੇ ਹਨ ਪਿੰਡ ਜਿਹੜੇ। ਧਾਲੀਵਾਲ ਭੱਟੀਆਂ ਦੇ ਸਾਥੀ ਸਨ, ਇੱਕੋ ਬੰਸ ਵਿੱਚੋਂ ਹਨ। ਧਾਲੀਵਾਲ ਭਾਈਚਾਰੇ ਦੇ ਲੋਕ 11ਵੀਂ ਸਦੀ ਦੇ ਅੰਤ ਜਾਂ 12ਵੀਂ ਸਦੀ ਦੇ ਆਰੰਭ ਵਿੱਚ ਸਭ ਤੋਂ ਪਹਿਲਾਂ ਝੁਨੀਰ ਦੇ ਖੇਤਰ ਵਿੱਚ ਆਬਾਦ ਹੋਏ।
ਝੁਨੀਰ ਦੇ ਆਸ-ਪਾਸ ਧਾਲੀਵਾਲਾਂ ਦੇ ਕਈ ਪਿੰਡ ਹਨ। ਦੰਦੀਵਾਲਾਂ ਨੇ ਲੜ ਕੇ ਇਹਨਾਂ ਨੂੰ ਕਾਂਗੜ ਵੱਲ ਨੂੰ ਪੁਸ਼ ਕਰ ਦਿੱਤਾ, ਧੱਕ ਦਿੱਤਾ। ਝੁਨੀਰ ਕਈ ਵਾਰ ਉੱਜੜਿਆ ਤੇ ਕਈ ਵਾਰ ਵਸਿਆ। ਧਾਲੀਵਾਲਾਂ ਨੇ ਚੀਮਿਆਂ ਨੂੰ ਹਰਾ ਕੇ ਕਾਂਗੜ ਤੇ ਕਬਜ਼ਾ ਕਰ ਲਿਆ। ਕਾਂਗੜ ਕਿਲ੍ਹਾ ਬਣਾ ਕੇ ਆਪਣੀ ਸ਼ਕਤੀ ਵਧਾ ਲਈ ਤੇ ਹੌਲੀ ਹੌਲੀ ਮੋਗੇ ਤੱਕ ਚਲੇ ਗਏ। ਕਾਂਗੜ ਅਤੇ ਧੌਲੇ ਖੇਤਰ ਵਿੱਚ ਇਹਨਾਂ ਨੇ ਸਮੇਂ ਦੀ ਸਰਕਾਰ ਨਾਲ ਸਹਿਯੋਗ ਕਰਕੇ ਆਪਣੀਆਂ ਚੌਧਰਾਂ ਕਾਇਮ ਕਰ ਲਈਆਂ। ਜਦੋਂ ਧਾਲੀਵਾਲਾਂ ਦੇ ਵਡੇਰੇ ਨੂੰ ਰਾਜੇ ਦੀ ਪਦਵੀ ਦੇ ਕੇ ਦੂਸਰੇ ਰਾਜਿਆਂ ਨੇ ਗੱਦੀ ਤੇ ਬਿਠਾਇਆ, ਤਾਂ ਪਹਿਲੀ ਵਾਰ ਉਸ ਦੇ ਮੱਥੇ ਤੇ ਟਿੱਕਾ ਲਾਉਣ ਦੀ ਰਸਮ ਜਿਹੜੀ ਉਹ ਆਰੰਭ ਹੋਈ। ਇਸ ਤਰ੍ਹਾਂ ਟਿੱਕਾ ਧਾਲੀਵਾਲ ਸ਼ਬਦ ਪ੍ਰਚਲਿਤ ਹੋਇਆ। ਟਿੱਕਾ ਧਾਲੀਵਾਲ। ਜਦੋਂ ਧਾਲੀਵਾਲ ਆਪਣੀ ਲੜਕੀ ਦਾ ਰਿਸ਼ਤਾ ਦੂਸਰੇ ਗੋਤ ਦੇ ਲੜਕੇ ਨਾਲ ਕਰਦੇ, ਤਾਂ ਉਸ ਦੇ ਮੱਥੇ ਤੇ ਇਹ ਟਿੱਕਾ ਨਹੀਂ ਲਾਉਂਦੇ ਸਨ, ਕਿਉਂਕਿ ਇਹ ਆਪਣੇ ਆਪ ਨੂੰ ਹੀ ਟਿੱਕੇ ਦੇ ਮਾਲਕ ਸਮਝਦੇ ਸਨ। ਯਾਨੀ ਉਹਨਾਂ ਦੀ ਗੋਤ ਵਿੱਚ ਟਿੱਕਾ ਜਿਹੜਾ ਲਾਉਣ ਦੀ ਰਸਮ ਕੀਤੀ ਜਾਂਦੀ, ਉਹਨਾਂ ਦਾ ਮਤਲਬ ਸੀਗਾ ਕਿ ਅਸੀਂ ਕਿਸੇ ਹੋਰ ਨੂੰ ਇਹ ਜਿਹੜਾ ਹੱਕ ਨਹੀਂ ਦੇ ਸਕਦੇ। ਇਹ ਪੁਰਾਣੇ ਰਿਵਾਜ ਜਿਹੜੇ ਹੁਣ ਖਤਮ ਹੁੰਦੇ ਜਾ ਰਹੇ ਹਨ। ਉਦੀ ਤੇ ਮਣੀ ਵੀ ਧਾਲੀਵਾਲਾਂ ਦੇ ਉਪਗੋਤ ਹਨ। ਉਦੀ ਤੇ ਮਨੀ। ਉਦੀ ਬਾਬਾ ਊਧੋ ਦੀ ਬੰਸ ਵਿੱਚੋਂ ਹੈ। ਬਾਬਾ ਊਧੋ ਬਹੁਤ ਵੱਡਾ ਭਗਤ ਸੀ। ਇਹ ਚੰਦਰਬੰਸੀ ਸ੍ਰੀ ਕ੍ਰਿਸ਼ਨ ਭਗਵਾਨ ਦਾ ਚਾਚਾ ਸੀ। ਬਾਬਾ ਊਧੋ ਦੇ ਨਾਮ ਤੇ ਗੋਤ ਉਦੀ ਪ੍ਰਚਲਿਤ ਹੋਇਆ। ਉਦੀ ਗੋਤ ਦੇ ਧਾਲੀਵਾਲ ਫਿਰੋਜ਼ਪੁਰ ਅਤੇ ਨਾਭਾ ਖੇਤਰ ਵਿੱਚ ਆਬਾਦ ਹਨ। ਕੁਝ ਗੁੱਜਰਾਂਵਾਲਾ ਤੇ ਗੁਜਰਾਤ ਵਿੱਚ ਵੀ ਵਸਦੇ ਹਨ। ਮਨੀਆਂ ਉਪਗੋਤ ਦੇ ਧਾਲੀਵਾਲ ਬਾਬਾ ਮਨੀਆਂ ਦੀ ਬੰਸ ਵਿੱਚੋਂ ਹਨ। ਜਿਨ੍ਹਾਂ ਦੀ ਗੋਤ ਮਨੀਆਂ ਨਾ, ਉਹ ਮਨੀਆਂ ਬਾਬਾ ਦੀ ਬੰਸ ਵਿੱਚੋਂ ਹਨ। ਬਾਬਾ ਮਨੀਆਂ ਵੀ ਊਧੋ ਦਾ ਹੀ ਭਰਾ ਸੀ। ਪੰਜਾਬ ਵਿੱਚ ਇਹਨਾਂ ਨੂੰ ਮਿਆਣੇ ਕਿਹਾ ਜਾਂਦਾ ਹੈ। ਇਹ ਦੀਨੇ ਕਾਂਗੜ ਦੇ ਖੇਤਰ ਵਿੱਚ ਕਿਤੇ ਕਿਤੇ ਮਿਲਦੇ ਹਨ। ਇਹ ਰਾਜਸਥਾਨ ਦੇ ਬਾਂਗੜ ਖੇਤਰ ਵਿੱਚ ਵੀ ਕਾਫੀ ਆਬਾਦ ਹਨ। ਪੰਜਾਬ ਵਿੱਚ ਧਾਲੀਵਾਲਾਂ ਦੇ ਬਾਬਾ ਸਿੱਧ ਭੋਏ ਦਾ ਮੇਲਾ ਪ੍ਰਸਿੱਧ ਹੈ। ਬਾਬਾ ਜੀ ਲੁਲੁਆਣੇ ਪਾਸ ਦੁਸ਼ਮਣ ਨਾਲ ਲੜਦੇ ਹੋਏ ਆਪਣੇ ਧਰਮ ਦੀ ਰੱਖਿਆ ਲਈ ਸ਼ਹੀਦ ਹੋਏ, ਉਦੋਂ ਹੋਏ ਸਨ। ਇਹਨਾਂ ਨਾਲ ਕਈ ਕਰਾਮਾਤਾਂ ਵੀ ਜੁੜੀਆਂ ਹੋਈਆਂ ਹਨ। ਬਾਬਾ ਸਿੱਧ ਭੋਏ ਮਿਰਮਿੱਠ ਤੋਂ 300 ਸਾਲ ਪਹਿਲਾਂ ਹੋਏ ਸਨ। ਸਿਆਲਕੋਟ ਤੇ ਗੁਜਰਾਂਵਾਲਾ ਦੇ ਮੁਸਲਮਾਨ ਧਾਲੀਵਾਲ ਵੀ ਬਾਬਾ ਸਿੱਧ ਭੋਇ ਦੀ ਮਾਨਤਾ ਲਈ ਝੁਨੀਰ ਦੇ ਇਸ ਖੇਤਰ ਵਿੱਚ ਆਉਂਦੇ ਸਨ। ਦਲਿਤ ਜਾਤੀਆਂ ਦੇ ਧਾਲੀਵਾਲ ਦੀ ਪੂਰੀ ਸ਼ਰਧਾ ਨਾਲ ਬਾਬੇ ਦੀ ਮਾਨਤਾ ਕਰਦੇ ਹਨ। ਦਲਿਤ ਜਾਤੀ ਜਿਹੜੇ ਹਨ ਧਾਲੀਵਾਲ। ਬਾਬਾ ਸਿੱਧ ਭੋਏ ਦੀ ਬੰਸ ਦੇ ਕੁਝ ਧਾਲੀਵਾਲ ਮਲਿਆਣੇ ਵਸਦੇ ਹਨ। ਸ਼ਹੀਦੀ ਸਮੇਂ ਬਾਰੇ ਦੇ ਨਾਲ ਪੰਡਤ, ਮਰਾਸੀ, ਕਾਲਾ ਕੁੱਤਾ ਤੇ ਇੱਕ ਦਲਿਤ ਜਾਤੀ ਦਾ ਸੇਵਕ ਸੀ। ਉਹਨਾਂ ਨੇ ਲਿਖਿਆ ਕਿ ਉਸ ਸਮੇਂ, ਸ਼ਹੀਦੀ ਸਮੇਂ ਪੰਡਤ ਭੱਜ ਗਿਆ, ਉਦੋਂ ਭੱਜ ਗਿਆ ਸੀਗਾ ਤੇ ਬਾਕੀ ਜਿਹੜੇ ਬਾਬੇ ਦੇ ਨਾਲ ਹੀ ਮਾਰੇ ਗਏ। ਹਾੜ ਮਹੀਨੇ ਦੀ ਤੇਰਸ ਨੂੰ ਮਾਨਸਾ ਦੇ ਨਜ਼ਦੀਕ ਪਿੰਡ ਕੋਟ ਲੱਲੂ ਵਿਖੇ ਸਿੱਧ ਭੋਏ ਦੇ ਅਸਥਾਨ ਤੇ ਧਾਲੀਵਾਲ ਭਾਈਚਾਰੇ ਦੇ ਲੋਕ ਜਿਹੜੇ ਦੂਰੋਂ ਦੂਰੋਂ ਆਇਆ ਕਰਦੇ ਸਨ। ਸਮੇਂ ਦੇ ਬਦਲਣ ਨਾਲ ਧਾਲੀਵਾਲਾਂ ਨੇ ਆਪਣੇ ਇਲਾਕੇ ਜਿਹੜੇ ਉਹ ਸਿੱਧ ਭੋਏ ਦੇ ਅਸਥਾਨ ਬਣਾ ਕੇ ਉੱਚੀਆਂ ਉੱਚੀਆਂ ਬੁਲੰਦਾਂ ਤੇ ਸਰੋਵਰ ਉਸਾਰ ਦਿੱਤੇ। ਤੇਰਸ ਵਾਲੇ ਦਿਨ ਬਜ਼ੁਰਗ ਧਾਲੀਵਾਲ ਲੋਕ ਆਪਣੀਆਂ ਨਵੀਆਂ ਨੂੰਹਾਂ ਨੂੰ ਇੱਥੇ ਮੱਥਾ ਟਿਕਾਉਣ ਲਈ ਲੈ ਕੇ ਆਉਂਦੇ ਹਨ। ਉਸ ਤੋਂ ਪਿੱਛੋਂ ਹੀ ਵਹੁਟੀ ਨੂੰ ਧਾਲੀਵਾਲ ਪਰਿਵਾਰ ਦਾ ਮੈਂਬਰ ਸਮਝਿਆ ਜਾਂਦਾ ਹੈ, ਸ਼ਾਮਲ ਕੀਤਾ ਜਾਂਦਾ ਹੈ ਪਰਿਵਾਰ ਵਿੱਚ, ਯਾਨੀ ਕਿ। ਇਸ ਪਵਿੱਤਰ ਮੌਕੇ ਤੇ ਧਾਲੀਵਾਲ ਆਪਣੀਆਂ ਸੁੱਖਾਂ ਸੁੱਖਦੇ ਹਨ, ਜੋ ਕਹਿੰਦੇ ਹਨ ਕਿ ਪੂਰੀਆਂ ਹੁੰਦੀਆਂ ਹਨ। ਆਮ ਲੋਕ ਕਹਿੰਦੇ ਹਨ ਕਿ ਚਾਹਿਲਾਂ ਨੇ ਬਾਬੇ ਦੇ ਮ੍ਰਿਤਕ ਸਰੀਰ ਨੂੰ ਕੋਟ ਲੱਲੂ ਲਿਆਂਦਾ ਤੇ ਸੰਸਕਾਰ ਕਰਕੇ ਉਸ ਉੱਤੇ ਕੱਚੀ ਬੁਲੰਦ ਬਣਾ ਦਿੱਤੀ, ਇੱਕ ਬੁਲੰਦੀ ਬਣਾ ਦਿੱਤੀ। ਬਾਅਦ ਵਿੱਚ ਪਟਿਆਲਾ ਰਿਆਸਤ ਦੇ ਇੱਕ ਪੁਲਿਸ ਅਫਸਰ ਧਾਲੀਵਾਲ ਗੋਤੀ ਨੇ ਇਸ ਨੂੰ ਪੱਕਿਆਂ ਕਰਵਾ ਕੇ ਉੱਚਾ ਕਰ ਦਿੱਤਾ। ਅੱਜ ਵੀ ਧਾਲੀਵਾਲ ਬਰਾਦਰੀ ਦੇ ਸਭ ਲੋਕ ਜਿਹੜੇ ਬਾਬਾ ਸਿੱਧ ਭੋਏ ਦੀ ਬਹੁਤ ਮਾਨਤਾ ਕਰਦੇ ਹਨ। ਲੱਲੂਆਣੇ ਵਾਲੇ ਬਾਬੇ ਦੇ ਮੰਦਰ ਵਿੱਚ ਬਾਬੇ ਦੀ ਫੋਟੋ ਵੀ ਰੱਖੀ ਹੈ। ਧਾਲੀਵਾਲ ਨਈ ਸੂਈ ਜਿਹੜੀ ਗਊ ਦਾ ਦੁੱਧ ਬਾਬੇ ਦੀ ਥੇਈ ਰੱਖਦੇ ਹਨ। ਪਹਿਲਾਂ ਮਰਾਸੀ ਨੂੰ ਪਿਆਉਂਦੇ ਹਨ ਤੇ ਪੰਡਤ ਨੂੰ ਮਗਰੋਂ ਦਿੰਦੇ ਹਨ। ਕੁਝ ਧਾਲੀਵਾਲ ਸਖੀ ਸਰਵਰ ਦੇ ਚੇਲੇ ਵੀ ਸਨ। ਅੱਜ ਕੱਲ੍ਹ ਸਿੱਧ ਭੋਏ ਦੀ ਜਿਹੜੀ ਯਾਦ ਵਿੱਚ ਸਿੱਧ ਭੋਏ ਲੱਲੂਆਣਾ, ਧੂਰਕੋਟ, ਹਿੜੀਕੇ, ਰਾਜੇਆਣਾ ਆਦਿ ਜਿਹੜੇ ਅਸਥਾਨ ਬਣੇ ਹੋਏ ਹਨ। ਇਹਨਾਂ ਤੋਂ ਇਲਾਵਾ ਧਾਲੀਵਾਲਾਂ ਨੇ ਆਪਣੇ ਪਿੰਡਾਂ ਵਿੱਚ ਬਾਬਾ ਜੀ ਦੀਆਂ ਸਿੱਧ ਭੋਈਆਂ ਬਣਾਈਆਂ ਹੋਈਆਂ ਹਨ। ਅੱਖਾਂ ਧਾਲੀਵਾਲੀ ਬੜੀ ਸ਼ਰਧਾ ਨਾਲ ਇਹਨਾਂ ਦੀ ਜਿਹੜੀ ਉਹ ਜਿਹੜੀ ਮਾਨਤਾ ਕਰਦੇ ਹਨ ਅਨੇਕਾਂ ਹੀ। ਧਾਲੀਵਾਲਾਂ ਤਾਂ ਕਾਲੇ ਕੁੱਤੇ ਨੂੰ ਰੋਟੀ ਪਾ ਕੇ ਬੜੇ ਖੁਸ਼ ਹੁੰਦੇ ਹਨ। ਬਾਦਸ਼ਾਹ ਅਕਬਰ ਦੇ ਸਮੇਂ ਕਾਂਗੜ ਪ੍ਰਦੇਸ਼ ਦਾ ਚੌਧਰੀ ਮਿਹਰ ਮਿੱਠਾ ਧਾਲੀਵਾਲ ਸੀ। ਉਸ ਦਾ ਆਪਣੇ ਖੇਤਰ ਵਿੱਚ ਬੜਾ ਪ੍ਰਭਾਵ ਸੀ। ਉਹ 60 ਪਿੰਡਾਂ ਦਾ ਚੌਧਰੀ ਸੀਗਾ। ਮਿਹਰ ਮਿੱਠੇ ਦੀ ਪੋਤਰੀ ਭਾਗਪਰੀ ਖੂਬਸੂਰਤ ਸੀ। ਅਕਬਰ ਬਾਦਸ਼ਾਹ ਜੱਟਾਂ ਨਾਲ ਰਿਸ਼ਤੇਦਾਰੀ ਪਾ ਕੇ ਜੱਟ ਭਾਈਚਾਰੇ ਨੂੰ ਆਪਣੇ ਰਿਸ਼ਤੇਦਾਰ ਬਣਾਉਣਾ ਚਾਹੁੰਦਾ ਸੀ। ਅਕਬਰ ਬਹੁਤ ਦੂਰ ਅੰਦੇਸ਼ੀ ਤੇ ਨੀਤੀਵਾਨ ਬਾਦਸ਼ਾਹ ਸੀ। ਉਹ ਇਲਾਕੇ ਦੇ ਵੱਡੇ ਸਿਰਕੱਢ ਚੌਧਰੀਆਂ ਦੇ ਨਾਲ ਰਿਸ਼ਤੇਦਾਰੀ ਪਾ ਕੇ ਉਹਨਾਂ ਨੂੰ ਸਦਾ ਲਈ ਆਪਣੇ ਮਿੱਤਰ ਬਣਾ ਲੈਂਦਾ ਸੀ। ਅੰਗਰੇਜ਼ ਬਹੁਤ ਕੱਟੜ ਮੁਸਲਮਾਨ ਸੀ। ਔਰੰਗਜ਼ੇਬ ਜਿਹੜਾ, ਉਹ ਇਲਾਕੇ ਦੇ ਵੱਡੇ ਚੌਧਰੀ ਨੂੰ ਮੁਸਲਮਾਨ ਬਣਾ ਕੇ ਬੜਾ ਖੁਸ਼ ਹੁੰਦਾ ਸੀ। ਮਿਹਰ ਮਿੱਠੇ ਨੇ ਸਾਰੇ ਜੱਟ ਭਾਈਚਾਰਿਆਂ ਦਾ ਇਕੱਠ ਕੀਤਾ। ਗਰੇਵਾਲਾਂ ਤੇ ਗਿੱਲਾਂ ਆਦਿ ਦੇ ਕਹਿਣ ਤੇ ਮਿਹਰ ਮਿੱਠੇ ਨੇ ਆਪਣੀ ਪੋਤੀ ਅਕਬਰ ਨੂੰ ਵਿਆਹ ਦਿੱਤੀ। ਅਕਬਰ ਨੇ ਖੁਸ਼ ਹੋ ਕੇ ਮਿਹਰ ਮਿੱਠੇ ਨੂੰ ਮੀਆਂ ਦਾ ਮਹਾਨ ਖਿਤਾਬ ਦੇ ਕੇ ਧੌਲੇ ਕਾਂਗੜ ਦੇ ਖੇਤਰ ਦੇ 120 ਪਿੰਡਾਂ ਦੀ ਜਗੀਰ ਦਿੱਤੀ। ਮਿਹਰ ਮਿੱਠੇ ਨੇ ਵੀ ਦਾਜ ਵਿੱਚ 101 ਘੁਮਾ ਜ਼ਮੀਨ ਦਿੱਤੀ, ਜੋ ਤਬਾਦਲਾ ਕਰਕੇ ਦਿੱਲੀ ਪਹੁੰਚ ਗਏ। ਇੱਕ ਦੂਜੇ ਨਾਲ ਵਟਾ ਕੇ ਉਹ ਦਿੱਲੀ ਪਹੁੰਚ ਗਏ। ਮਿਹਰ ਮਿੱਠੇ ਦੀ ਸੰਤਾਨ ਦੇ ਲੋਕ ਹੁਣ ਵੀ ਮੀਆਂ ਅਖਵਾਉਂਦੇ ਹਨ। ਮੀਆਂ ਧਾਲੀਵਾਲਾਂ ਦੇ 23 ਪਿੰਡਾਂ ਨੂੰ ਧਾਲੀਵਾਲਾਂ ਦਾ ਤਪਾ ਕਿਹਾ ਜਾਂਦਾ ਹੈ। ਧਾਲੀਵਾਲ ਆਪਣੇ ਨਾਮ ਮੁਸਲਮਾਨਾਂ ਵਾਲੇ ਵੀ ਰੱਖ ਲੈਂਦੇ ਹਨ, ਪਰ ਮੁਸਲਮਾਨ ਨਹੀਂ ਕਹਾਉਂਦੇ। ਸੈਦੋ, ਖਾਈ, ਬਿਲਾਸਪੁਰ, ਮੀਨੀਆਂ, ਲੋਪੋ, ਮਾਸ਼ੀਕੇ, ਨਿਹਾਲੇ ਵਾਲਾ, ਮੱਦੇ, ਤਖਤੂਪੁਰਾ, ਕਾਂਗੜ, ਦੀਨੇ, ਭਾਗੀਕੇ, ਰਾਮੂ ਵਾਲਾ, ਰਣਸ਼ੀ, ਰਣੀਆਂ, ਧੂਰਕੋਟ, ਮੂਲਾ ਤੇ ਰਸੂਲਪੁਰ ਹਨ। ਨਾਲ ਸੈਦੋ। ਅਸਲ ਵਿੱਚ ਤਹਿਸੀਲ ਮੋਗਾ ਦੇ ਦੱਖਣ ਕੋਨੇ ਨੂੰ ਵੀ ਧਾਲੀਵਾਲਾਂ ਦਾ ਤਪਾ ਕਿਹਾ ਜਾਂਦਾ ਹੈ। ਗਜ਼ਟੀਅਰ ਫਿਰੋਜ਼ਪੁਰ ਅਨੁਸਾਰ ਧਾਲੀਵਾਲ ਤਪੇ ਦੇ ਪਿੰਡ ਰੋਹੀ ਦੇ ਹੋਰ ਪਿੰਡਾਂ ਨਾਲੋਂ ਪਹਿਲਾਂ ਹੜ੍ਹ ਨੇ ਬਰਬਾਦ ਕਰ ਦਿੱਤੇ। ਇਸ ਕਾਰਨ ਧਾਲੀਵਾਲ ਪਾਸ ਜ਼ਮੀਨ ਘਟ ਗਈ। ਹੜ੍ਹਾਂ ਨੇ ਬਹੁਤ ਬਰਬਾਦ ਕੀਤਾ ਉਹਨਾਂ ਦਾ ਜਿਹੜਾ ਸੀਗਾ ਜ਼ਮੀਨ ਦਾ ਖੇਤਰ ਜਿਹੜਾ ਸੀਗਾ। ਸੋ ਮਹਾਰਾਜਾ ਰਣਜੀਤ ਸਿੰਘ ਨੇ ਵੀ ਧਾਲੀਵਾਲ ਸਰਦਾਰਾਂ ਤੋਂ ਜਗੀਰਾਂ ਖੋਹ ਲਈਆਂ। ਅੰਗਰੇਜ਼ ਸਰਕਾਰ ਵੀ ਇਹਨਾਂ ਨਾਲ ਨਾਰਾਜ਼ ਸੀ। ਇਸ ਕਾਰਨ ਧਾਲੀਵਾਲਾਂ ਪਾਸ ਜ਼ਮੀਨ ਘਟ ਗਈ। ਇਹ ਦਰਮਿਆਨੇ ਜ਼ਿਮੀਂਦਾਰ ਸਨ, ਮਿਡਲ 'ਚ, ਨਾ ਗਰੀਬ ਨਾ ਅਮੀਰ।
ਧਾਲੀਵਾਲ ਬਹੁਤ ਹੀ ਮਿਹਨਤੀ, ਸੰਜਮੀ ਤੇ ਸੂਝਵਾਨ ਹੁੰਦੇ ਹਨ। ਧਾਲੀਵਾਲਾਂ ਨੇ ਪੜ੍ਹ ਲਿਖ ਕੇ ਬਹੁਤ ਉੱਨਤੀ ਕੀਤੀ। ਪ੍ਰੋਫੈਸਰ ਪ੍ਰੇਮ ਸਿੰਘ ਜਿਹੇ ਮਹਾਨ ਸਾਹਿਤਕਾਰ ਵੀ ਧਾਲੀਵਾਲ ਖਾਨਦਾਨ ਨਾਲ ਸੰਬੰਧ ਰੱਖਦੇ ਹਨ। ਕਪੂਰ ਸਿੰਘ ICS ਵੀ ਧਾਲੀਵਾਲ ਸਨ। ਧਾਲੀਵਾਲਾਂ ਨੇ ਵਿਦੇਸ਼ ਜਾ ਕੇ ਬੜੀ ਉੱਨਤੀ ਕੀਤੀ। ਮਾਲਵੇ ਵਿੱਚ ਕਹਾਵਤ ਸੀ ਕਿ ਅਕਬਰ ਜਿਹਾ ਨਹੀਂ ਬਾਦਸ਼ਾਹ, ਮਿਹਰ ਮਿੱਠੇ ਜਿੱਡਾ ਨਹੀਂ ਜੱਟ, ਕਿਉਂਕਿ ਮਿਹਰ ਮਿੱਠਾ ਜਿਹੜਾ ਸੀਗਾ ਉਹ ਇਲਾਕੇ ਦਾ ਵੱਡਾ ਚੌਧਰੀ ਸੀ। ਰਮਾਣੇ ਵੀ ਧਾਲੀਵਾਲ ਜੱਟਾਂ ਦਾ ਜਿਹੜਾ ਉਪਗੋਤ ਹੈ, ਛੋਟਾ ਗੋਤ ਹੈ ਉਹਨਾਂ ਦਾ ਵੀ। ਇਹ ਰਾਜਾ ਰਾਮ ਦੀ ਵੰਸ਼ ਵਿੱਚੋਂ ਹਨ ਰਮਾਣੇ ਜਿਹੜੇ। ਜਦ ਮਿਹਰ ਮਿੱਠੇ ਨੇ ਆਪਣੀ ਪੋਤੀ ਭਾਗਪਰੀ ਉਰਫ ਸੰਮੀ ਦਾ ਰਿਸ਼ਤਾ ਅਕਬਰ ਨਾਲ ਕਰਵਾਉਣਾ ਪਰਿਵਾਰ ਕਰ ਲਿਆ ਤਾਂ ਕੋਟ ਦੀਨਾ ਤੇ ਕਾਂਗੜ ਦੇ ਕੁਝ ਧਾਲੀਵਾਲ ਪਰਿਵਾਰ ਇਸ ਰਿਸ਼ਤੇ ਦੇ ਵਿਰੋਧ ਵਿੱਚ ਆ ਗਏ। ਇਹ ਜਿਹੜੇ ਆ ਮਿਹਰ ਮਿੱਠੇ ਨਾਲ ਨਾਰਾਜ਼ ਹੋ ਗਏ। ਇਹ ਰਮਾਣੇ ਧਾਲੀਵਾਲ ਸਨ। ਇਹਨਾਂ ਲੋਕਾਂ ਨੂੰ ਅਕਬਰ ਤੋਂ ਡਰ ਕੇ ਪਿੰਡ ਛੱਡਣਾ ਪਿਆ। ਇਹਨਾਂ ਨੂੰ ਰਸਤੇ ਵਿੱਚ ਰਾਤ ਪੈ ਜਾਣ ਕਾਰਨ ਡੇਰਾ ਧੌਲਾ ਟਿੱਬਾ ਦੇ ਇੱਕ ਸਾਧੂ ਪਾਸ ਠਹਿਰਨਾ ਪਿਆ। ਇਹਨਾਂ ਨੇ ਸਾਧੂ ਦੇ ਕਹਿਣ ਤੋਂ ਉੱਥੇ ਹੀ ਠਹਿਰ ਕੇ ਧੌਲਾ ਪਿੰਡ ਵਸਾਇਆ। ਉੱਥੇ ਹੀ ਠਹਿਰ ਕੇ ਤੇ ਆਪਣਾ ਇੱਕ ਪਿੰਡ ਵਸਾ ਲਿਆ। ਕੁਝ ਲੋਕਾਂ ਦਾ ਕਹਿਣਾ ਹੈ ਕਿ ਫਿਰ ਬਾਬੇ ਫੇਰੂ ਨੇ ਧੌਲਾ ਪਿੰਡ ਦੁਬਾਰਾ ਥੇਹ ਦੇ ਪਾਸ ਆਬਾਦ ਕੀਤਾ ਸੀ। ਹੰਡਿਆਈਆਂ ਪਿੰਡ ਧੌਲੇ ਦੇ ਨਾਲ ਲੱਗਦਾ ਸੀ। ਬਾਬਾ ਫੇਰੂ ਵੀ ਬਾਬਾ ਊਧੋ ਦੀ ਵੰਸ਼ ਵਿੱਚੋਂ ਹੀ ਸੀ। ਧੌਲ ਦੇ ਇਲਾਕੇ ਦੀ ਚੌਧਰ ਵੀ ਧਾਲੀਵਾਲਾਂ ਪਾਸ ਸੀ। ਧੌਲੇ ਦੇ ਕਿਲ੍ਹੇ ਦਾ ਆਖਰੀ ਵਾਰਸ ਰਾਜੂ ਸਿੰਘ ਸੀ। ਅੱਜ ਕੱਲ੍ਹ ਰਾਜੂ ਸਿੰਘ ਦੀ ਬੰਸ ਰਾਜਗੜ੍ਹ ਕੁੱਬੇ ਵਿੱਚ ਵਸਦੀ ਹੈ। ਰੂੜੇ ਦੀ ਬੰਸ ਰੂੜੇਕੇ ਤੇ ਹੋਰ ਪਿੰਡ ਵਿੱਚ ਵਸਦੀ ਹੈ। ਪਟਿਆਲੇ ਖੇਤਰ ਵਿੱਚ ਠੀਕਰੀ ਵਾਲਾ, ਰਖੜਾ, ਡਕਾਲਾ ਆਦਿ ਧਾਲੀਵਾਲਾਂ ਦੇ ਕਈ ਪਿੰਡ ਜਿਹੜੇ ਬੜੇ ਪ੍ਰਸਿੱਧ ਹਨ। ਸੰਗਰੂਰ ਵਿੱਚ ਧੌਲਾ, ਤਪਾ, ਬਰਨਾਲਾ, ਹੰਡਿਆਈਆਂ, ਊਗੋ, ਸ਼ੇਰਗੜ੍ਹ, ਰਾਜਗੜ੍ਹ, ਕੂਬੇ, ਸਹਿਜੜਾ, ਬਖਤਗੜ੍ਹ ਜਿਹੜੇ ਧਾਰੀਵਾਲ ਜਿਹੜੇ ਭਾਈਚਾਰੇ ਦੇ ਇਹ ਪਿੰਡ ਹਨ। ਲੁਧਿਆਣੇ ਜ਼ਿਲ੍ਹੇ ਵਿੱਚ ਵੀ ਪੱਖੋਵਾਲ, ਰਤੋਵਾਲ ਤੇ ਸੋਹਲੀ ਆਦਿ ਪਿੰਡ ਇਹ ਧਾਲੀਵਾਲਾਂ ਦੇ ਹਨ। ਮਾਝੇ ਵਿੱਚ ਧਾਲੀਵਾਲਾਂ ਦੀ ਆਬਾਦੀ ਹੈ ਕਾਫੀ। ਮਾਝੇ ਵਿੱਚ ਜਗਦੇਵ ਕਲਾਂ ਵੀ ਧਾਲੀਵਾਲਾਂ ਦਾ ਪਿੰਡ ਹੈ। ਫਤਿਹਗੜ੍ਹ ਸਾਹਿਬ ਤੇ ਰੋਪੜ ਇਲਾਕਿਆਂ ਵਿੱਚ ਵੀ ਧਾਲੀਵਾਲ ਬਰਾਦਰੀ ਦੇ ਕਾਫੀ ਲੋਕ ਹਨ। ਮਾਝੇ ਵਿੱਚ ਉਮਰਾ ਨੰਗਲ ਪਿੰਡ ਵੀ ਧਾਲੀਵਾਲਾਂ ਦਾ ਹੈ। ਜਲੰਧਰ, ਕਪੂਰਥਲਾ, ਫਗਵਾੜੇ ਦੇ ਖੇਤਰ ਵਿੱਚ ਵੀ ਕੁਝ ਧਾਲੀਵਾਲ ਹਨ। ਬਠਿੰਡੇ ਜ਼ਿਲ੍ਹੇ ਤੇ ਹੋਰ ਜੱਟ ਜਾਤੀਆਂ ਕਈ ਉਹਨਾਂ ਦੇ ਪਿੰਡ ਹਨ ਬਠਿੰਡੇ ਜ਼ਿਲ੍ਹੇ ਵਿੱਚ ਵੀ।
ਇਹ ਫਰੀਦਕੋਟ ਤੇ ਨਾਭੇ ਆਦਿ ਦੇ ਵਿੱਚ ਵੀ ਰਾਜਿਆਂ ਦੇ ਰਿਸ਼ਤੇਦਾਰ ਵੀ ਹਨ। ਜਿਹੜੇ ਫਰੀਦਕੋਟ ਤੇ ਨਾਭੇ ਦੇ ਰਾਜੇ ਸਨ, ਉਹਨਾਂ ਦੇ ਰਿਸ਼ਤੇਦਾਰ ਵੀ ਹਨ। ਦਲਿਤ ਜਾਤੀਆਂ ਵਿੱਚ ਵੀ ਧਾਲੀਵਾਲ ਬਹੁਤ ਹਨ। ਪ੍ਰਸਿੱਧ ਅਕਾਲੀ ਲੀਡਰ ਧੰਨਾ ਸਿੰਘ ਗੁਲਸ਼ਨ ਵੀ ਧਾਲੀਵਾਲ ਸੀ। ਮੁਕਤਸਰ ਵਿੱਚ ਅਕਾਲਗੜ੍ਹ ਪਿੰਡ ਦੇ ਜਿਹੜੇ ਧਾਲੀਵਾਲ ਮਧੇ ਤੋਂ ਆਏ ਹਨ। ਲੰਬੀ ਤੇ ਖੂਨਣਾ ਪਿੰਡਾਂ ਦੇ ਧਾਲੀਵਾਲ ਕਾਂਗੜਾ ਤੋਂ ਆਏ। ਧੌਲਾ ਕਿੰਗਰਾ ਪਿੰਡ ਦੇ ਧਾਲੀਵਾਲ ਧੌਲੇ ਤਪੇ ਤੋਂ ਆਏ। ਇਹ ਰਾਏ ਜੋਧ ਦੀ ਬੰਸ ਵਿੱਚੋਂ ਹਨ। ਬਹੁਤੇ ਧਾਲੀਵਾਲ ਜਿਹੜੇ ਆ ਖਾਨਦਾਨ ਦਾ ਪਿਛੋਕੜ ਕਾਂਗੜ ਹੈ। ਕਾਂਗੜ ਵਿੱਚ ਮਿਹਰ ਮਿੱਠੇ ਦੀ ਸਮਾਧ ਹੈ। ਇਸ ਦੀ ਬੜੀ ਮਾਨਤਾ ਹੁੰਦੀ ਹੈ। ਜਿਹੜੀ ਧਾਲੀਵਾਲ ਕੇਵਲ ਮਰਾਸੀ ਨੂੰ ਹੀ ਦਾਨ ਦੇ ਕੇ ਖੁਸ਼ ਹੁੰਦੇ ਹਨ। ਬੱਧਨੀ ਪਾਸ ਭਿਆਣਾ ਵਿਖੇ ਦੰਦੀਵਾਲਾਂ ਦਾ ਜਠੇਰਾ ਹੈ, ਜਿੱਥੇ ਮਿੱਠੇ ਰੋਠ ਤੇ ਖੀਰ ਆਦਿ ਦਾ ਚੜ੍ਹਾਵਾ ਚੜ੍ਹਦਾ ਹੈ। ਪਟਿਆਲੇ ਵਿੱਚ ਲਾਲਾਂ ਵਾਲੇ ਵੀ ਮਿਹਰ ਮਿੱਠੇ ਦੀ ਸਿੱਧ ਦੀ ਸਮਾਧ ਹੈ, ਜਿੱਥੇ ਹਰ ਮਹੀਨੇ ਧਾਲੀਵਾਲ ਸਿੱਧ ਭੋਏ ਨੂੰ ਮੰਨਦੇ ਹਨ। ਤਾਂ ਗੁੱਜਰਾਂਵਾਲਾ ਦੇ ਧਾਲੀਵਾਲ ਮਿਹਰ ਮਿੱਠੇ ਸਿੱਧ ਦੇ ਉਪਾਸ਼ਕ ਸਨ। ਨਾਥ 9 ਤੇ ਸਿੱਧ 84 ਸਨ। ਸਿਆਲਕੋਟ ਤੇ ਗੁੱਜਰਾਂਵਾਲਾ ਖੇਤਰ ਵਿੱਚ ਬਹੁਤ ਸਾਰੇ ਧਾਲੀਵਾਲ ਮੁਸਲਮਾਨ ਸਨ। ਦੋਵੇਂ ਸਿੱਧ ਭੋਏ ਦੇ ਮਿਹਰ ਮਿੱਠੇ ਦੇ ਸ਼ਰਧਾਲੂ ਸਨ। ਸਿੱਧ ਭੋਏ ਤੇ ਮਿਹਰ ਮਿੱਠੇ ਦੇ ਉਹ ਦੋਨੇ ਜਿਹੜੇ ਕਿ ਉਹਨਾਂ ਨੂੰ ਮੰਨਦੇ ਸਨ। ਮਿਹਰ ਮਿੱਠੇ ਮਹਾਨ ਦਾਨੀ ਤੇ ਮਹਾਨ ਸਿੱਖ ਸੀ। ਧਾਲੀਵਾਲਾਂ ਦੇ ਬਹੁਤ ਪਿੰਡ ਮਾਲਵੇ ਵਿੱਚ ਹਨ। ਮਾਲਵੇ ਦੇ ਉਦੋਂ ਉੱਠੇ, ਜਿਹੜੇ ਉਦੋਂ ਉੱਠੇ ਧਾਲੀਵਾਲ ਦੂਰ ਦੂਰ ਤੱਕ ਸਾਰੇ ਪਿੰਡਾਂ ਵਿੱਚ ਫੈਲ ਗਏ। ਦੁਆਬੇ ਤੇ ਮਾਝੇ ਵਿੱਚ ਵੀ ਧਾਲੀਵਾਲ ਕਾਫੀ ਹਨ। ਧਾਲੀਵਾਲ ਗੁਰੂ ਨਾਨਕ ਦੇ ਮਹਾਰਾਜ ਦੇ ਸਮੇਂ ਤੋਂ ਹੀ ਸਿੱਖ ਧਰਮ ਦੇ ਸ਼ਰਧਾਲੂ ਸਨ। ਸਭ ਤੋਂ ਪਹਿਲਾਂ ਚੌਧਰੀ ਜੋਧ ਰਾਏ ਨੇ ਹਰਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਸਿੱਖੀ ਧਾਰਨ ਕੀਤੀ। ਇਹ ਕਾਂਗੜ ਦਾ ਮੁਖੀਆ ਸੀ। ਮਿਹਰ ਮਿੱਠੇ ਦੀ ਬੰਸ ਦਾ ਮਹਾਨ, ਜਿਹੜਾ ਉਹ ਆਪਣੀ ਬੰਸ ਦਾ ਮਹਾਨ ਸੂਰਮਾ ਸੀ। ਇਹ ਪਹਿਲਾਂ ਸਖੀ ਸਰਵਰ ਨੂੰ ਮੰਨਦਾ ਸੀ। ਆਪਣੀ ਪਤਨੀ ਤੋਂ ਪ੍ਰਭਾਵਿਤ ਹੋ ਕੇ ਗੁਰੂ ਸਾਹਿਬਾਨ ਦਾ ਸਿੱਖ ਬਣਿਆ। ਗੁਰੂ ਮਹਾਰਾਜ ਉਸ ਸਮੇਂ ਦੇ ਯੁੱਧ ਵਿੱਚ ਉਹਨਾਂ ਨੇ 500 ਘੋੜਸਵਾਰ ਸਾਥੀਆਂ ਨਾਲ ਨਾਲ ਲੈ ਕੇ ਗੁਰੂ ਸਾਹਿਬਾਂ ਦੀ ਜੰਗ ਵਿੱਚ ਸਹਾਇਤਾ ਕੀਤੀ। ਗੁਰੂ ਸਾਹਿਬ ਨੇ ਖੁਸ਼ ਹੋ ਕੇ ਰਾਏ ਜੋਧ ਨੂੰ ਕਟਾਰ ਬਖਸ਼ੀ। ਇਸ ਖਾਨਦਾਨ ਪਾਸ ਗੁਰੂ ਸਾਹਿਬ ਦਾ ਇੱਕ ਜੋੜਾ, ਇੱਕ ਤਲਾਈ, ਗਵਾਲੀਅਰ ਦੇ ਕਿਲ੍ਹੇ, ਜਦੋਂ ਕੈਦੀ ਰਾਜਿਆਂ ਨੂੰ ਰਿਹਾਈ ਵਾਲਾ ਜਿਹੜਾ 52 ਕਲੀਆਂ ਵਾਲਾ ਚੋਲਾ ਸੀ, ਉਹ ਵੀ ਹੈ ਇਹਨਾਂ ਕੋਲ। ਇਸ ਖਾਨਦਾਨ ਦੇ ਲਖਮੀਰ ਤੇ ਸਮੀਰ ਭਰਾਵਾਂ ਨੇ ਵੀ ਦਸਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਸ ਸਮੇਂ ਜੋ ਮੁਸੀਬਤ ਸੀ, ਉਹਨਾਂ ਦੀ ਸਹਾਇਤਾ ਕੀਤੀ। ਗੁਰੂ ਮਹਾਰਾਜ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਸ ਸਮੇਂ ਸਹਾਇਤਾ ਕੀਤੀ ਇਹਨਾਂ ਨੇ।
ਗੁਰੂ ਜੀ ਕਾਫੀ ਸਮਾਂ ਇਹਨਾਂ ਪਾਸ ਦੀਨੇ ਕਾਂਗੜ ਰਹੇ। ਗੁਰੂ ਜੀ ਦੀ ਯਾਦ ਵਿੱਚ ਦੀਨਾ ਸਾਹਿਬ ਗੁਰਦੁਆਰਾ ਲੋਹਗੜ੍ਹ ਜ਼ਫਰਨਾਮਾ ਬਣਿਆ ਹੈ। ਬਾਬਾ ਮਿਹਰ ਮਿੱਠੇ ਦੀ ਬੰਸ ਬਹੁਤ ਵਧੀ ਫੁੱਲੀ। ਇਸ ਦੇ ਇੱਕ ਪੁੱਤਰ ਚੰਨ ਬੇਗ ਨੇ ਅਕਬਰ ਦੀ ਸਹਾਇਤਾ ਨਾਲ ਧੌਲਪੁਰ ਤੇ ਕਬਜ਼ਾ ਕਰ ਲਿਆ। ਇਸ ਬੰਸ ਦੇ ਕੁਝ ਧਾਲੀਵਾਲ ਅਕਬਰ ਦੇ ਸਮੇਂ ਤੋਂ ਹੀ ਦਿੱਲੀ ਵਿੱਚ ਰਹਿੰਦੇ ਹਨ। ਸਹਾਰਨਪੁਰ ਵਿੱਚ ਧੂਲੀ ਗੋਤ ਦੇ ਜਾਟ ਵੀ ਧਾਲੀਵਾਲ ਬਰਾਦਰੀ ਵਿੱਚੋਂ ਹਨ। ਹਰਿਆਣਾ ਅਤੇ ਰਾਜਸਥਾਨ ਵਿੱਚ ਵੀ ਕੁਝ ਹਿੰਦੂ ਜਾਟ ਧਾਲੀਵਾਲ ਹਨ। ਕੁਝ ਧਾਲੀਵਾਲ ਸਿੱਖ ਜੱਟ ਵੀ ਹਨ। ਪੱਛਮੀ ਪੰਜਾਬ ਦੇ ਲਾਹੌਰ, ਸਿਆਲਕੋਟ, ਗੁਜਰਾਂਵਾਲਾ, ਗੁਜਰਾਤ, ਮਿੰਟ ਗੁਮਰੀ, ਇਹਨਾਂ ਵਿੱਚ ਵੀ ਕਾਫੀ ਧਾਲੀਵਾਲ ਆਬਾਦ ਹਨ। ਬਹੁਤੇ ਮੁਸਲਮਾਨ ਬਣ ਗਏ। ਪੰਜਾਬ ਵਿੱਚ ਧਾਲੀਵਾਲ ਨਾਮ ਦੇ ਕਈ ਪਿੰਡ ਆਬਾਦ ਹਨ। ਜਿਹੜੇ ਸਾਂਝੇ ਪੰਜਾਬ ਵਿੱਚ ਧਾਲੀਵਾਲ ਗੋਤ ਜੱਟਾਂ ਦੀ ਜਿਹੜੀ 1881 ਈਸਵੀ ਵਿੱਚ ਕੁੱਲ ਗਿਣਤੀ 77,660 ਸੀ। ਧੰਨਾ ਭਗਤ ਵੀ ਰਾਜਸਥਾਨ ਦਾ ਧਾਲੀਵਾਲ ਜੱਟ ਸੀ। ਦਿੱਲੀ ਨੂੰ ਤਿੰਨ ਵਾਰੀ ਫਤਿਹ ਕਰਨ ਵਾਲਾ ਸੂਰਮਾ ਜਰਨੈਲ ਬਾਬਾ ਬਘੇਲ ਸਿੰਘ ਵੀ ਰੌਕੇ ਵੀ ਧਾਲੀਵਾਲ ਪਿੰਡ ਦਾ ਜੱਟ ਸੀ। ਧਾਲੀਵਾਲਾਂ ਬਾਰੇ ਇਤਿਹਾਸ ਜਿਹੜੀ ਧਾਲੀਵਾਲੀ ਵੰਸਾਵਲੀ ਪੁਸਤਕ ਵੀ ਕਾਫੀ ਜਿਹੜੀ ਉਹ 'ਚ ਨੌਲੇਜ ਮਿਲਦੀ ਹੈ, ਜਾਣਕਾਰੀ ਮਿਲਦੀ ਹੈ। ਇਹ ਪੁਸਤਕ ਜਿਹੜੀ ਆ ਚਤਿੰਨ ਸਿੰਘ ਧਾਲੀਵਾਲ ਨੇ ਲਿਖੀ। ਨੰਬਰਦਾਰ ਕਰਤਾਰ ਸਿੰਘ ਲੋਹਾਰਾ ਨੇ ਵੀ ਧਾਲੀਵਾਲ ਇਤਿਹਾਸ ਜਿਹੜੀ ਕਿਤਾਬ ਲਿਖੀ ਹੈ। ਅੰਗਰੇਜ਼ ਖੋਜੀ ਇਬਟਸਨ ਅਤੇ ਐਚ.ਐਸ. ਰੋਜ਼ ਨੇ ਵੀ ਧਾਲੀਵਾਲਾਂ ਬਾਰੇ ਕਾਫੀ ਕੁਝ ਲਿਖਿਆ। ਧਾਲੀਵਾਲਾ ਖਾਨਦਾਨ ਜੇਟੀ ਕੌਮ ਨਾਲ ਸਿੱਧਾ ਸੰਬੰਧ ਰੱਖਣ ਵਾਲਾ ਪ੍ਰਸਿੱਧ ਖਾਨਦਾਨ ਹੈ। ਇਹ ਵੀ ਰਾਜਪੂਤਾਂ ਦੇ 36 ਸ਼ਾਹੀ ਘਰਾਣਿਆਂ ਵਿੱਚੋਂ ਹੈ। ਇਹ ਧਾਲੀਵਾਲ ਜਿਹੜਾ ਵਰਲਡ ਵਿੱਚ ਕਾਫੀ ਪ੍ਰਸਿੱਧ ਜਿਹੜਾ ਗੋਤ ਹੈ। ਇਹ ਸੀ ਇਹਨਾਂ ਦਾ ਧਾਲੀਵਾਲ ਗੋਤ ਦਾ ਇਤਿਹਾਸ ਜੋ ਕਿਤਾਬਾਂ ਵਿੱਚ ਲਿਖਿਆ ਹੋਇਆ ਹੈ। ਅਸੀਂ ਸਿਰਫ ਸਾਡਾ ਮਕਸਦ ਸਿਰਫ ਤੁਹਾਡੇ ਸਾਹਮਣੇ ਰੱਖਣਾ ਹੈ ਕਿ ਜਿਹੜਾ ਸਾਡਾ ਇਤਿਹਾਸ ਹੈ ਜੱਟਾਂ ਦਾ, ਉਹ ਪਿਛੋਕੜ ਕੀ ਉਹਨਾਂ ਦਾ ਜਿਹੜਾ ਕਿਤਾਬਾਂ ਵਿੱਚ ਲਿਖਿਆ ਹੋਇਆ ਇਤਿਹਾਸ ਹੈ। ਅਸੀਂ ਕਿਸੇ ਵੀ ਗੋਤ ਨੂੰ ਜ਼ਿਆਦਾ ਸਪੋਰਟ ਨਹੀਂ ਕਰਦੇ, ਬਸ ਅਸੀਂ ਸਿਰਫ ਜਾਣਕਾਰੀ ਵਾਸਤੇ ਦੱਸ ਰਹੇ ਹਾਂ ਕਿ ਕਿੰਨੇ ਕਈ ਵਾਰ ਬਹੁਤ ਸਾਰੇ ਮਹਾਨ ਇਤਿਹਾਸ ਵੀ ਵਿੱਚ ਆ ਜਾਂਦੇ ਹਨ। ਜਿਵੇਂ ਇਤਿਹਾਸ ਵਿੱਚ ਧਾਲੀਵਾਲ ਬੜੇ ਮਹਾਨ ਗੁਰੂ ਸਾਹਿਬਾਨ ਵੇਲੇ ਵੀ ਉਹਨਾਂ ਨੇ ਆਪਣੀ ਜਿਹੜੀ ਫੌਜ ਲੈ ਕੇ ਉਹਨਾਂ ਦੀ ਸਹਾਇਤਾ ਕੀਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵੀ ਸਹਾਇਤਾ ਕੀਤੀ, ਠੀਕ ਹੈ ਨਾ। ਸੋ ਇਹਨਾਂ ਦੇ ਕੋਲ ਵੀ ਉਹਨਾਂ ਦੀਆਂ ਨਿਸ਼ਾਨੀਆਂ ਹਨ। ਸੋ ਇਸ ਤਰ੍ਹਾਂ 52 ਕਲੀਆਂ ਵਾਲਾ ਚੋਲਾ ਵੀ ਉਹਨਾਂ ਕੋਲ ਹੈ, ਠੀਕ ਹੈ ਨਾ।
ਸੋ ਬਹੁਤ ਸਾਰੇ ਮਹਾਨ ਇਤਿਹਾਸ ਸਾਡੇ ਜਿਹੜੇ ਪਿਛਲੇ ਹਨ, ਤਾਂ ਕਿ ਅਗਲੀ ਪੀੜ੍ਹੀ ਜਾਣ ਸਕੇ ਕਿ ਸਾਡੇ ਇਤਿਹਾਸ ਕੀ ਹਨ। ਇਹ ਸੀ ਧਾਲੀਵਾਲ ਜਾਂ ਧਾਰੀਵਾਲ ਜੱਟਾਂ ਦਾ ਮਹਾਨ ਮਾਣਮੱਤਾ ਇਤਿਹਾਸ। ਆਪ ਜੀ ਨੂੰ ਜਾਣਕਾਰੀ ਕਿਹੋ ਜਿਹੀ ਲੱਗੀ, ਆਪ ਜੀ ਨੇ ਆਪਣੇ ਕਮੈਂਟ ਵਿੱਚ ਦੱਸਣਾ ਜੀ। ਅਗਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਜਸਟ ਕਲਿੱਕ ਹੀ ਕਰਨਾ ਹੈ, ਤੇ ਇਸ ਵੀਡੀਓ ਨੂੰ ਦੂਜਿਆਂ ਤੱਕ ਜ਼ਰੂਰ ਸ਼ੇਅਰ ਕਰ ਦੇਣਾ, ਕਿਉਂਕਿ ਜਸਟ ਨੌਲੇਜ ਹੈ, ਨੌਲੇਜ ਆਪਾਂ ਕਿਸੇ ਨਾਲ ਵੀ ਸ਼ੇਅਰ ਕਰ ਸਕਦੇ ਹਾਂ, ਇਤਿਹਾਸ ਹੈ ਸਾਡਾ। ਸੋ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।